ਹਾਂਜੀ, ਕਮਾਲ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ। ਕਿੰਨੇ ਖੁਸ਼ਕਿਸਮਤ ਨੇ ਉਹ ਲੋਕ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ ਗੁਰੂ ਸਾਹਿਬ ਦੇ ਦੀਦਾਰ ਕੀਤੇ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਚਰਨਾਂ ਨੂੰ ਆਪਣੇ ਹੱਥਾਂ ਦੇ ਨਾਲ ਛੋਹਿਆ, ਤੇ ਕਿੰਨੇ ਖੁਸ਼ਕਿਸਮਤ ਨੇ ਉਹ ਲੋਕ ਜਿਹੜੇ ਗੁਰੂ ਸਾਹਿਬ ਦੇ ਨਾਲ ਉਸ ਸਮੇਂ ਵਿਚਰੇ ਆ, ਚਾਹੇ ਥੋੜ੍ਹਾ ਸਮਾਂ ਰਹੇ ਕੋਲੇ, ਪਰ ਜੋ ਵੀ ਗੁਰੂ ਸਾਹਿਬ ਦੇ ਨੇੜੇ ਪਹੁੰਚਿਆ ਹੋਊ ਤੇ ਪੱਕਾ ਯਕੀਨ ਆ ਕਿ ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਦੇ ਵਿੱਚ ਸਮਾ ਗਿਆ ਹੋਣਾ, ਉਹ ਆਪਣੇ ਅਸਲ ਦੇ ਵਿੱਚ ਵਾਪਸ ਮੁੜ ਗਿਆ ਹੋਊ। ਖੈਰ, ਅੱਜ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਅਰਬ ਦੇਸ਼ ਪਹੁੰਚਦੇ ਆ, ਸੰਗਤ ਉਹਨਾਂ ਦੇ ਕੋਲੇ ਆਉਣਾ ਸ਼ੁਰੂ ਹੁੰਦੀ ਆ, ਤਾਂ ਉਸ ਸੰਗਤ ਦੇ ਵਿੱਚ ਇੱਕ ਸਲੀਮਾ ਨਾਮ ਦੀ ਬੀਬੀ ਔਰਤ ਆਉਣਾ ਸ਼ੁਰੂ ਕਰਦੀ ਆ। ਗੁਰਬਾਣੀ ਸੁਣਦੇ ਹੋਏ ਇੰਨਾ ਰਸ ਬਣਦਾ, ਇੰਨਾ ਆਨੰਦ ਆਉਣ ਲੱਗਦਾ ਕਿ ਉਹ ਬੀਬੀ ਘਰੋਂ ਪ੍ਰਸ਼ਾਦਾ ਬਣਾ ਕੇ ਵੀ ਲੈ ਕੇ ਆਉਣ ਲੱਗ ਜਾਂਦੀ ਆ ਤੇ ਸੰਗਤ ਦੀ ਵੀ ਸੇਵਾ ਕਰਦੀ ਆ, ਗੁਰੂ ਸਾਹਿਬ ਉਹਨਾਂ ਨੂੰ ਵੀ ਪ੍ਰਸ਼ਾਦਾ ਪਾਣੀ ਛਕਾਉਂਦੀ ਆ ਤੇ ਗੁਰਬਾਣੀ ਜਾਪ ਵੀ ਕਰਦੀ ਆ ਤੇ ਸੁਣਦੀ ਵੀ ਆ। ਤੇ ਇਹ ਸੇਵਾ ਕਰਦਿਆਂ ਅੱਜ ਉਹਨੇ ਮੂਹਰਲੀ ਕਤਾਰ ਦੇ ਵਿੱਚ, ਸੰਗਤ ਦੇ ਵਿੱਚ ਮੂਹਰਲੀ ਕਤਾਰ ਦੇ ਵਿੱਚ ਆ ਕੇ ਉਹ ਬੈਠ ਗਈ। ਹਮੇਸ਼ਾ ਪਿੱਛੇ ਬੈਠਦੀ ਸੀ ਬੀਬੀ, ਅੱਜ ਉਹ ਮੂਹਰਲੀ ਕਤਾਰ 'ਚ ਬੈਠੀ ਕਰਕੇ ਗੁਰੂ ਸਾਹਿਬ ਦੇ ਔਰੇ ਦੇ ਵਿੱਚ ਆਈ ਤਾਂ ਉਹ ਸਮਾਧੀ ਵਿਲੀਨ ਹੋ ਗਈ, ਉਹਦੀ ਸਮਾਧੀ ਲੱਗ ਗਈ, ਜਾਂ ਕਹਿ ਲਓ ਵੀ ਇੱਕ ਗੁਰੂ ਸਾਹਿਬ ਦੀ ਕਲਾ ਵਰਤੀ, ਖੇਡ ਵਰਤੀ। ਸਮਾਧੀ ਵਿਲੀਨ ਹੋਈ ਤਾਂ ਜਿਹੜੇ ਭਾਈ ਤਾਜੂਦੀਨ ਨੇ, ਜਿਹੜੇ ਹਮਸਫਰ ਨੇ, ਜਿਹੜੇ ਲੇਖਕ ਨੇ, ਜਿਨ੍ਹਾਂ ਨੇ ਇਹ ਘਟਨਾ ਅੱਖੀਂ ਦੇਖ ਕੇ ਲਿਖੀ ਆ, ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਨੇ ਵੀ ਇਸ ਬੱਚੀ ਨੂੰ ਕਹੋ ਵੀ ਆਪਣੇ ਘਰੇ ਜਾਵੇ ਛੇਤੀ। ਤਾਜੂਦੀਨ ਜੀ ਬੜੇ ਹੈਰਾਨ ਹੋਏ ਕਿ ਗੁਰੂ ਸਾਹਿਬ ਨੇ ਅੱਜ ਤੱਕ ਕਦੇ ਸੰਗਤ ਨੂੰ ਘਰੇ ਜਾਣ ਨੂੰ ਨਹੀਂ ਕਿਹਾ, ਕਿਸੇ ਨੂੰ ਇੱਦਾਂ ਉੱਠਣ ਨੂੰ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਸੀ। ਉਹਨਾਂ ਨੇ ਬੜੀ ਸਾਵਧਾਨੀ ਦੇ ਨਾਲ ਉਸ ਬੀਬੀ ਨੂੰ ਹਿਲਾਇਆ, ਉਹਨਾਂ ਨੂੰ ਉਠਾਇਆ, ਤਾਂ ਕਿ ਉਹ, ਕਿਉਂਕਿ ਉਹ ਧਿਆਨ ਦੇ ਵਿੱਚ ਬੈਠੇ ਸੀਗੇ ਤੇ ਉਹ ਜਿੱਦਾਂ ਹੀ ਸਾਵਧਾਨ ਹੁੰਦੇ ਆ, ਵਾਪਸ ਆਉਂਦੇ ਆ, ਅੱਖਾਂ ਖੋਲ੍ਹਦੇ ਆ, ਤਾਂ ਗੁਰੂ ਸਾਹਿਬ ਉਹਨਾਂ ਨੂੰ ਕਹਿੰਦੇ ਆ ਕਿ ਬੱਚੀ, ਛੇਤੀ ਦੇਣੇ ਆਪਣੇ ਘਰੇ ਜਾਓ। ਹੁਣ ਉਹ ਜਦੋਂ ਘਰੇ ਜਾਣ ਨੂੰ ਉੱਠਦੀ ਆ, ਉਹ ਉੱਠ ਕੇ ਅੱਜ ਗੁਰੂ ਸਾਹਿਬ ਦੇ ਪੈਰਾਂ ਦੇ ਉੱਤੇ ਹੱਥ ਰੱਖ ਦਿੰਦੀ ਆ, ਉਹਨਾਂ ਦੇ ਪੈਰੀਂ ਹੱਥ ਲਾ ਦਿੰਦੀ ਆ। ਜਿੱਦਾਂ ਹੀ ਪੈਰੀਂ ਹੱਥ ਲਾਉਂਦੀ ਆ ਤਾਂ ਉਹਦੇ ਅੰਦਰ ਚਾਨਣ ਹੋ ਜਾਂਦਾ, ਉਹਨੂੰ ਸਮੇਂ ਦਾ ਸਾਰਾ ਕੁਛ ਜਾਣੀ ਉਹਨੂੰ ਪਤਾ ਲੱਗ ਜਾਂਦਾ, ਕੀ ਘਟਨਾ ਹੋਈ ਆ, ਕੀ ਹੋਣ ਵਾਲੀ ਆ, ਸਾਰਾ ਕੁਛ ਉਹਨੂੰ ਸਮਝ ਆ ਜਾਂਦਾ। ਤੇ ਇਹ ਦੇਖ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲਦੇ ਆ ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਆ ਵੀ ਕੋਈ ਨਾ ਪੁੱਤਰ, ਵੀ ਤੁਸੀਂ ਡੋਲਣਾ ਨਹੀਂ ਹੈਗਾ, ਉਸ ਪਰਮਾਤਮਾ ਦੇ ਵਿੱਚ ਆਪਣਾ ਪੂਰਾ ਯਕੀਨ ਬਣਾ ਕੇ ਰੱਖਣਾ, ਬਾਬਾ ਕਦੇ ਤੇਰੀ ਪਿੱਠ ਨਹੀਂ ਲੱਗਣ ਦਊ। ਉਹ ਮੱਥਾ ਟੇਕਦੀ ਆ, ਟੇਕ ਕੇ ਜਿੱਦਾਂ ਹੀ ਉਹ ਆਪਣੇ ਘਰੇ ਪਹੁੰਚਦੀ ਆ ਤਾਂ ਉਹ ਦੇਖਦੀ ਆ ਵੀ ਉਹਦਾ ਜਿਹੜਾ ਘਰ ਵਾਲਾ ਉਹ ਘਰੇ ਪਹੁੰਚ ਗਿਆ, ਪਰ ਉਹਦੇ ਘਰ ਵਾਲੇ ਦੇ ਕੋਲੇ ਆਸ ਗੁਆਂਢ ਦੇ ਲੋਕ ਖੜ੍ਹੇ ਨੇ, ਉਹਦੇ ਸ਼ਰੀਕੇ ਦੇ ਵਿੱਚੋਂ ਲੋਕ ਖੜ੍ਹੇ ਆ ਜਿਹੜੇ ਉਹਦੇ ਘਰ ਵਾਲੇ ਦੇ ਕੰਨ ਭਰਨ ਲੱਗੇ ਹੋਏ ਨੇ ਵੀ ਤੇਰੀ ਘਰ ਵਾਲੀ ਇੱਕ ਕਾਫਰ ਦੇ ਕੋਲੇ ਜਾ ਕੇ ਕਾਫਰ ਦੀ ਬਾਣੀ ਸੁਣਦੀ ਆ।
ਤੇ ਹੁਣ ਜਿੱਦਾਂ ਹੀ ਇਹ ਆਉਂਦੀ ਆ, ਇਹ ਰੱਬ ਦੇ ਰੰਗ 'ਚ ਰੰਗੀ ਹੁੰਦੀ ਆ, ਖੁਸ਼ ਹੁੰਦੀ ਆ ਤੇ ਆ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੁਸੀਂ ਪਹੁੰਚ ਗਏ। ਇਹਨੂੰ ਦੇਖ ਕੇ ਜਿਹੜੇ ਉਹ ਆਸ ਗੁਆਂਢ ਦੇ ਲੋਕ ਹੁੰਦੇ ਆ, ਉਹ ਘਰੋਂ ਨਿਕਲ ਜਾਂਦੇ ਨੇ। ਤੇ ਹੁਣ ਇਹਦਾ ਜਿਹੜਾ ਘਰ ਵਾਲਾ, ਉਹ ਥੋੜ੍ਹਾ ਜਿਹਾ ਜਾਣੀ ਇਹਨੂੰ ਗੁੱਸੇ ਦੇ ਨਾਲ ਦੇਖਦਾ, ਪਰ ਇਹ ਮੂਹਰਿਓਂ ਕਹਿੰਦੀ ਆ, ਕਹਿੰਦੀ ਵੀ ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਲਾਹੁੰਦੀ ਆ, ਆਜੋ ਆਪਾਂ ਪ੍ਰਸ਼ਾਦਾ ਛਕਦੇ ਆ, ਤੁਸੀਂ ਸਫ਼ਰ ਦੇ ਵਿੱਚ ਥੱਕ ਗਏ ਹੋਵੋਗੇ। ਤੇ ਨਾਲ ਹੀ ਇਹ ਕਹਿੰਦੀ ਆ, ਕਹਿੰਦੀ ਵੀ ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ ਆਪਣੇ ਸਫ਼ਰ ਦੇ ਬਾਰੇ, ਵੀ ਉੱਥੇ ਮਿਸ਼ਰ ਦੇ ਵਿੱਚ ਤੁਸੀਂ ਅਦਾਲਤ ਦੇ ਵਿੱਚ ਕਿਹੜੀ ਗੱਲੋਂ ਪੇਸ਼ ਹੋਏ। ਜਦੋਂ ਇੰਨੀ ਗੱਲ ਕਹਿੰਦੀ ਆ ਇਹਦੀ ਘਰ ਵਾਲੀ, ਤੇ ਉਹ ਬੰਦਾ ਸੋਚਦਾ ਵੀ ਮੈਂ ਤਾਂ ਇਹਨੂੰ ਮਿਲਿਆ ਨਹੀਂ, ਨਾ ਮੈਂ ਇਹਦੇ ਨਾਲ ਕੋਈ ਗੱਲ ਕੀਤੀ, ਇਹਨੂੰ ਕਿਵੇਂ ਪਤਾ ਲੱਗ ਗਿਆ ਮੇਰਾ ਮਿਸ਼ਰ ਦੇ ਬਾਰੇ, ਜਿਹੜਾ ਉੱਥੇ ਕੋਈ ਕੇਸ ਹੋਇਆ ਉਹਦੇ ਤੇ, ਕੁਛ ਵੀ ਜੋ ਵੀ ਉਹਦੇ ਨਾਲ ਵਾਕਿਆ ਹੋਇਆ। ਤੇ ਉਹ ਬਾਕੀ ਚੀਜ਼ਾਂ ਭੁੱਲ ਜਾਂਦਾ ਤੇ ਭੁੱਲ ਕੇ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦੀ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕੋ, ਮੈਂ ਤੁਹਾਨੂੰ ਦੱਸਦੀ ਹਾਂ। ਕਹਿੰਦਾ ਨਹੀਂ, ਦੱਸ ਵੀ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦੀ ਵੀ ਬਸ ਤੁਸੀਂ ਇਹ ਸਮਝ ਲਓ ਵੀ ਮੇਰੀ ਇੱਥੇ ਕੀਤੀ ਜਿਹੜੀ ਸੇਵਾ, ਉਹਦੇ ਕਰਕੇ ਹੀ ਤੁਸੀਂ ਮਿਸ਼ਰ ਤੋਂ ਬਚ ਕੇ ਆਏ ਹੋ। ਹੁਣ ਜਦੋਂ ਇੰਨੀ ਗੱਲ ਕਹਿੰਦੀ ਆ, ਘਰ ਵਾਲੇ ਨੂੰ ਜਾਣੀ ਥੋੜ੍ਹੀ ਜਿਹੀ ਹੋਰ ਇੱਦਾਂ ਹੋ ਜਾਂਦਾ ਮਨ ਦੇ ਵਿੱਚ ਵੀ ਮੈਂ ਇਹਨੂੰ ਪੁੱਛਾਂ ਤਾਂ ਸਹੀ ਵੀ ਇਹਨੂੰ ਸਮਝ ਕਿਵੇਂ ਆਈ, ਇਹਨੂੰ ਇਹ ਚੀਜ਼ਾਂ ਦਾ ਪਤਾ ਕਿਵੇਂ ਲੱਗਿਆ। ਤੇ ਘਰ ਵਾਲਾ ਕਹਿੰਦਾ ਛੇਤੀ ਕਰ, ਮੈਨੂੰ ਰੋਟੀ ਪਾ, ਤੂੰ ਮੇਰੇ ਕੋਲੇ ਬੈਠ ਤੇ ਮੈਨੂੰ ਦੱਸ ਵੀ ਤੈਨੂੰ ਕਿਵੇਂ ਪਤਾ ਲੱਗਿਆ। ਤੇ ਘਰ ਵਾਲੀ ਹੱਸ ਪੈਂਦੀ ਆ, ਕਹਿੰਦੀ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕੋ, ਮੈਨੂੰ ਦੱਸੋ ਵੀ ਉੱਥੇ ਤੁਹਾਡੇ ਨਾਲ ਕੀ ਹੋਇਆ। ਹੁਣ ਉਹ ਆਪਣੀ ਗੱਲ ਦੱਸਣ ਲੱਗਿਆ ਵੀ ਉਹਦੇ ਨਾਲ ਹੋਇਆ ਕੀ। ਉਹ ਸੀਗਾ ਇੱਕ ਵਪਾਰੀ ਤੇ ਉਹ ਆਪਣੇ ਊਂਠ ਲੈ ਕੇ ਦੂਜੇ ਪਿੰਡ ਸ਼ਹਿਰ ਦੇ ਵਿੱਚ ਜਾਂਦਾ ਹੁੰਦਾ ਸੀ, ਦੂਰ ਦੂਰ ਦੁਰਾਡੇ ਜਾਂਦੇ ਹੁੰਦੇ ਸੀਗੇ ਕਾਰੋਬਾਰ ਕਰਨ। ਤੇ ਉਹ ਮਿਸ਼ਰ ਦੇਸ਼ ਦੇ ਵਿੱਚ ਆਪਣੇ ਊਂਠ ਲਈ ਜਦੋਂ ਆਉਂਦਾ ਸੀ, ਉੱਥੇ ਕਿਸੇ ਦਾ ਬਾਗਲਾ ਮਾਰਿਆ ਹੋਇਆ ਸੀ ਤੇ ਉਹਦੇ ਅੰਦਰ ਦਰਖਤ ਲੱਗੇ ਹੋਏ ਸੀ ਫਲਾਂ ਦੇ। ਤੇ ਉਹਦੇ ਇੱਕ ਊਂਠ ਨੇ ਫਲਾਂ ਦੇ ਦਰਖਤ ਦੇ ਜਿਵੇਂ ਬਾਹਰ ਪੱਤੇ ਲਮਕਦੇ ਸੀ, ਉਹ ਪੱਤੇ ਤੋੜ ਕੇ ਖਾ ਲਏ। ਤਾਂ ਉਹ ਜਿਹੜੇ ਬੰਦੇ ਦਾ ਬਾਗ ਸੀ, ਉਹ ਬਜ਼ੁਰਗ ਸੀ, ਉਹਨੇ ਉਹ ਦੇਖ ਕੇ ਊਂਠ ਨੂੰ ਗੁੱਸਾ ਲੱਗਿਆ ਉਹਨੂੰ, ਤੇ ਉਹਨੇ ਉੱਥੋਂ ਪੱਥਰ ਚੱਕਿਆ, ਚੱਕ ਕੇ ਊਠ ਦੇ ਮਾਰਿਆ, ਊਠ ਦੇ ਟਿਕਾਣੇ ਲੱਗਿਆ ਪੁੜਪੁੜੀ 'ਚ, ਤੇ ਊਠ ਜਿਹੜਾ ਤੜਫ ਕੇ ਮਰ ਗਿਆ। ਤੇ ਉਹ ਊਠ ਇਸ ਬੰਦੇ ਦੇ, ਕਹਿ ਲਓ ਵੀ ਇਹਨਾਂ ਦਾ ਸਭ ਤੋਂ ਪੁਰਾਣਾ ਊਠ ਸੀ, ਇਹਦੇ ਪਿਓ ਦਾਦਿਆਂ ਕੋਲੇ ਵੀ ਉਹੀ ਊਠ ਸੀਗਾ, ਉਹ ਤੋਂ ਅੱਗੇ ਨਸਲਾਂ ਕਾਫੀ ਚੱਲੀਆਂ ਸੀ। ਉਹਦੇ ਕਰਕੇ, ਪੁਰਾਣਾ ਹੋਣ ਕਰਕੇ ਉਹਨੂੰ ਬੜਾ ਦਰਦ ਲੱਗਿਆ ਵੀ ਮੇਰਾ ਊਠ ਮਾਰਤਾ। ਤੇ ਉਹਨੇ ਸਿਵਾਏ ਉਸ ਬਾਦਸ਼ਾਹ ਦੇ ਕੋਲੇ ਜਾਂ ਕਚਹਿਰੀ 'ਚ ਜਾਣ ਦੇ ਉਹ ਬੰਦੇ ਦੇ ਖਿਲਾਫ, ਉਹਨੇ ਉਹੀ ਵੱਟਾ ਚੱਕ ਕੇ ਉਸ ਬੁੱਢੇ ਦੇ, ਬਜ਼ੁਰਗ ਦੇ ਮਾਰਿਆ। ਤੇ ਉਹ ਕੁਦਰਤੀ ਜੋ ਹੋਣੀ ਹੁੰਦੀ ਆ, ਤੇ ਉਹਦੇ ਵੀ ਟਿਕਾਣੇ ਲੱਗਿਆ ਤੇ ਉਹ ਬੁੱਢਾ ਵੀ ਮਰ ਗਿਆ। ਤੇ ਜਦੋਂ ਇਹਨੇ ਦੇਖਿਆ ਵੀ ਬੁੱਢਾ ਮਰ ਗਿਆ, ਇਹ ਜਿਹੜੇ ਬਾਕੀ ਦੇ ਊਠ ਸੀ ਉਹਨਾਂ ਨੂੰ ਲੈ ਕੇ ਉੱਥੋਂ ਭੱਜਣ ਲੱਗਿਆ। ਤੇ ਉਹ ਬੁੱਢੇ ਦੇ ਘਰਦਿਆਂ ਨੇ ਇਹਨੂੰ ਘੇਰ ਕੇ ਤੇ ਬਾਦਸ਼ਾਹ ਦੇ ਕੋਲੇ ਪੇਸ਼ ਕਰਤਾ।
ਜਿੱਦਾਂ ਹੀ ਬਾਦਸ਼ਾਹ ਕੋਲੇ ਪੇਸ਼ ਕੀਤਾ ਤੇ ਇਸਲਾਮ ਦੇ ਵਿੱਚ ਆ ਖੂਨ ਦਾ ਬਦਲਾ ਖੂਨ। ਤੇ ਉਹ ਬਾਦਸ਼ਾਹ ਇਹਨੂੰ ਕਹਿੰਦਾ ਵੀ ਤੈਨੂੰ ਪਤਾ ਵੀ ਇਸਲਾਮ ਦੇ ਵਿੱਚ ਖੂਨ ਦਾ ਬਦਲਾ ਖੂਨ ਆ? ਇਹ ਕਹਿੰਦਾ, ਹਾਂਜੀ ਮੈਨੂੰ ਪਤਾ। ਤੇ ਕਹਿੰਦਾ ਵੀ ਤੈਂ ਇਹਨਾਂ ਦਾ ਬਜ਼ੁਰਗ ਮਾਰਿਆ, ਵੀ ਹੁਣ ਉਹਦੇ ਬਦਲੇ 'ਚ ਤੈਨੂੰ ਕਤਲ ਹੋਣਾ ਪੈਣਾ। ਤੇ ਹੁਣ ਇਹ ਹੱਥ ਜੋੜ ਲੈਂਦਾ, ਇਹ ਕਹਿੰਦਾ ਜੀ ਦੇਖੋ ਵੀ ਮੇਰਾ ਉਹਨੇ ਊਂਠ ਮਾਰਤਾ ਸੀ, ਵੀ ਤਾਂ ਕਰਕੇ ਮੈਨੂੰ ਗੁੱਸਾ ਆ ਗਿਆ, ਵੀ ਮੈਂ ਗੁੱਸੇ ਦੇ ਵਿੱਚ ਉਹਦੇ ਮਾਰ ਬੈਠਿਆ, ਮੈਂ ਉਹਨੂੰ ਮਾਰਨਾ ਨਹੀਂ ਚਾਹੁੰਦਾ ਸੀ, ਪਰ ਉਹ ਮਰ ਗਿਆ। ਤੇ ਬਾਦਸ਼ਾਹ ਕਹਿੰਦਾ ਜੇ ਤੇਰਾ ਊਂਠ ਮਾਰਿਆ ਸੀ, ਤੂੰ ਸਾਡੇ ਕੋਲੇ ਆਉਂਦਾ, ਅਸੀਂ ਤੈਨੂੰ ਇਨਸਾਫ ਲੈ ਕੇ ਦਿੰਦੇ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਜੇ ਤੇਰਾ ਊਂਠ ਮਾਰਿਆ ਤੇ ਤੂੰ ਉਹਨਾਂ ਦਾ ਬੰਦਾ ਮਾਰ ਦੇਵੇਂ। ਉਹ ਕਹਿੰਦੇ ਵੀ ਹੁਣ ਤੂੰ ਤਿਆਰ ਹੋ ਜਾ, ਤੈਨੂੰ ਖੂਨ ਦੇ ਬਦਲੇ ਖੂਨ ਦੇਣਾ ਹੀ ਪੈਣਾ, ਮਤਲਬ ਕਿ ਤੇਰੀ ਮੌਤ ਦੀ ਤੈਨੂੰ ਸਜ਼ਾ ਮਿਲਣੀ ਆ। ਇੰਨੀ ਗੱਲ ਜਦੋਂ ਹੁੰਦੀ ਆ ਤਾਂ ਉਹ ਕਹਿੰਦਾ ਬਾਦਸ਼ਾਹ ਨੂੰ, ਕਹਿੰਦਾ ਜੀ ਠੀਕ ਆ, ਮੈਂ ਤੁਹਾਡੀ ਹਰ ਸਜ਼ਾ ਕਬੂਲ ਕਰਦਾ, ਪਰ ਮੈਨੂੰ 3 ਦਿਨਾਂ ਦੀ ਮੋਹਲਤ ਚਾਹੀਦੀ ਆ। ਉਹ ਇਸ ਕਰਕੇ ਕਿ ਮੇਰੇ ਘਰ ਦੇ ਕੋਲੇ ਤਿੰਨ ਜਵਾਕ ਨੇ ਜਿਹੜੇ ਅਨਾਥ ਨੇ, ਉਹਨਾਂ ਦੇ ਮਾਂ ਪਿਓ ਮਰ ਗਏ ਤੇ ਉਹਨਾਂ ਦੇ ਮਾਂ ਪਿਓ ਨੇ ਮੈਨੂੰ ਸੋਨੇ ਦੀਆਂ 500 ਮੋਹਰਾਂ ਦਿੱਤੀਆਂ ਹੋਈਆਂ ਨੇ, ਵੀ ਉਹ ਮੈਂ ਉਹ ਬੱਚਿਆਂ ਵਾਸਤੇ ਰੱਖੀਆਂ ਸੀ, ਵੀ ਜਦੋਂ ਬੱਚੇ ਵੱਡੇ ਹੋ ਗਏ ਤਾਂ ਮੈਂ ਉਹਨਾਂ ਨੂੰ ਉਹਨਾਂ ਦੀ ਅਮਾਨਤ ਦੇ ਦਾਂ। ਮੇਰੇ ਤੋਂ ਸਿਵਾ ਉਹ ਕਿਸੇ ਨੂੰ ਨਹੀਂ ਪਤਾ ਵੀ ਮੈਂ ਉਹ ਆਪਣੇ ਘਰੇ ਕਿੱਥੇ ਦੱਬੀਆਂ ਹੋਈਆਂ ਨੇ। ਮੈਂ ਉਹ ਅਮਾਨਤ ਦੇਣੀ ਚਾਹੁੰਦਾ ਕਿਉਂਕਿ ਜਵਾਕਾਂ ਦੀ ਅਮਾਨਤ ਆ, ਵੀ ਜੇ ਤੁਸੀਂ ਮੈਨੂੰ 3 ਦਿਨ ਦੀ ਮੋਹਲਤ ਦੇ ਦਿਓ, ਮੈਂ 3 ਦਿਨਾਂ ਦੇ ਵਿੱਚ ਉਹ ਅਮਾਨਤ ਉਹਨਾਂ ਦੇ ਹੱਥ 'ਚ ਦੇ ਕੇ ਤੇ ਮੈਂ ਵਾਪਸ ਆ ਜਾਊਂਗਾ। ਬਾਦਸ਼ਾਹ ਕਹਿੰਦਾ ਵੀ ਕੋਈ ਗੱਲ ਨਹੀਂ, ਤੈਨੂੰ 3 ਦਿਨ ਦੀ ਮੋਹਲਤ ਦੇ ਤੀ, ਪਰ ਤੈਨੂੰ ਮੋਹਲਤ ਤਾਂ ਮਿਲਣੀ ਆ ਜੇ ਤੇਰੀ ਕੋਈ ਗਵਾਹੀ ਦਊਗਾ, ਜੇ ਕੋਈ ਤੇਰੀ ਜ਼ਮਾਨਤ ਦਊਗਾ। ਇਹ ਗੱਲ ਸੁਣ ਕੇ ਉਹ ਕਹਿੰਦਾ ਵੀ ਕਿਉਂਕਿ ਇਕੱਠ ਬਹੁਤ ਹੋਇਆ ਹੋਇਆ ਸੀ, ਬਾਦਸ਼ਾਹ ਦੀ ਕਚਹਿਰੀ ਲੱਗੀ ਹੋਈ ਸੀ, ਤੇ ਕਹਿੰਦਾ ਮੈਂ ਸਾਰਿਆਂ ਵੱਲ ਆਪਣੀ ਨਿਗਾਹ ਦੌੜਾਈ, ਮਨ ਦੇ ਵਿੱਚ ਕਹਿੰਦਾ ਕੋਈ ਵੀ ਸਲੀਮਾ ਮੈਂ ਇਹੋ ਜਿਹਾ ਮੇਰਾ ਗੁਰੂ ਪੀਰ ਅੱਲਾ ਕਹਿੰਦਾ ਕੋਈ ਨਹੀਂ ਸੀਗਾ ਜਿਹਨੂੰ ਮੈਂ ਨਾ ਕਹਿੰਦਾ ਆਪਦੇ ਮਨ ਦੇ ਵਿੱਚ ਧਿਆਇਆ ਹੋਵੇ ਵੀ ਅੱਜ ਬਚਾ ਲਾ, ਹਨਾ। ਤੇ ਕਹਿੰਦਾ ਫਿਰ ਮੇਰੀ ਨਿਗਾਹ ਘੁੰਮਦੇ ਘੁੰਮਦੇ ਕਹਿੰਦਾ ਇੱਕ ਖੂੰਜੇ ਤੇ ਮੇਰੀ ਨਿਗਾਹ ਪਈ, ਇੱਕ ਕਹਿੰਦਾ ਨੇਕ ਬੰਦਾ ਬੈਠਾ ਸੀ, ਚਿੱਟੇ ਵਸਤਰ ਸੀ, ਚਿੱਟਾ ਦਾੜ੍ਹਾ ਸੀਗਾ। ਕਹਿੰਦਾ ਚਿਹਰਾ ਉਹਦਾ ਇਦਾਂ ਜਿਵੇਂ ਵੀ ਪ੍ਰਕਾਸ਼ ਦੇ ਨਾਲ ਗਦ-ਗਦ ਕਰਦਾ ਹੋਵੇ, ਤੇ ਕਹਿੰਦਾ ਉਹਦੇ ਚਿਹਰੇ ਦੀ ਲਾਲੀ ਕਹਿੰਦਾ ਦੇਖੀ ਨਹੀਂ ਜਾਂਦੀ ਸੀ, ਚਿਹਰੇ ਦਾ ਨੂਰ ਕਹਿੰਦਾ ਦੇਖਿਆ ਨਹੀਂ ਜਾਂਦਾ ਸੀ। ਕਹਿੰਦਾ ਮੈਨੂੰ ਇਦਾਂ ਲੱਗਿਆ ਜਿਵੇਂ ਉਹ ਕਹਿੰਦਾ ਹੋਵੇ ਵੀ ਮੇਰਾ ਨਾਂ ਲੈ ਦੇ। ਤੇ ਕਹਿੰਦਾ ਪਤਾ ਨਹੀਂ ਕਿਵੇਂ ਕਹਿੰਦਾ ਉਹ ਅੱਲਾ ਵੱਲੋਂ ਕਹਿੰਦਾ ਮੇਰੇ ਉੱਪਰ ਕਹਿੰਦਾ ਇਹ ਚੀਜ਼ ਤਾਰੀ ਹੋਈ ਤੇ ਕਹਿੰਦਾ ਮੇਰੇ ਮੂੰਹੋਂ ਨਿਕਲ ਗਿਆ ਵੀ ਉਹ ਜਿਹੜਾ ਬਜ਼ੁਰਗ ਬੈਠਾ ਉਹ ਮੇਰੀ ਜਾਮਨੀ ਭਰੂਗਾ, ਉਹ ਮੇਰੀ ਜ਼ਮਾਨਤ ਦਊਗਾ। ਤੇ ਕਹਿੰਦਾ ਬਾਦਸ਼ਾਹ ਨੇ ਉਹਨੂੰ ਪੁੱਛਿਆ ਵੀ ਤੁਸੀਂ ਇਹਨਾਂ ਦੀ ਜ਼ਮਾਨਤ ਦਓਗੇ? ਤੇ ਕਹਿੰਦਾ ਉਹ ਅੱਲਾ ਵਾਲਾ, ਕਹਿੰਦਾ ਉਹ ਅੱਲਾ ਲੋਕ ਬੰਦਾ ਕਹਿੰਦਾ ਵਾ ਵੀ ਹਾਂ, ਮੈਂ ਇਹਨਾਂ ਦੀ ਜ਼ਮਾਨਤ ਦਿੰਨਾ। ਕਹਿੰਦਾ ਇੰਨੀ ਗੱਲ ਸੁਣ ਕੇ ਸਾਰੀ ਜਿੰਨੀ ਵੀ ਉੱਥੇ ਆਵਾਮ ਸੀ, ਜਿੰਨੇ ਵੀ ਲੋਕ ਇਕੱਠੇ ਹੋਏ ਸੀ, ਉਹਨਾਂ ਨੇ ਦੰਦਾਂ ਥੱਲੇ ਉਂਗਲਾਂ ਦੇ ਦਿੱਤੀਆਂ ਵੀ ਮੌਤ ਦੀ ਸਜ਼ਾ ਵਾਲੇ ਬੰਦੇ ਦੀ ਜ਼ਮਾਨਤ ਦੇਣੀ ਕਿੰਨੀ ਵੱਡੀ ਬੇਵਕੂਫੀ ਆ, ਜੇ ਨਾ ਮੁੜਿਆ ਤਾਂ ਇਹਨੂੰ ਮਾਰ ਦੇਣਗੇ। ਤੇ ਹੁਣ ਬਾਦਸ਼ਾਹ ਵੀ ਉਹ ਕਹਿੰਦਾ ਬਜ਼ੁਰਗ ਨੂੰ ਵੀ ਜੇ ਇਹ ਬੰਦਾ ਨਾ ਮੁੜਿਆ, ਭੱਜ ਗਿਆ, ਤਾਂ ਤੈਨੂੰ ਪਤਾ ਵੀ ਇਹਦੀ ਸਜ਼ਾ ਤੈਨੂੰ ਮਿਲ ਜਾਣੀ ਆ, ਵੀ ਫਿਰ ਇਹਦੀ ਮੌਤ ਦੀ ਜਗ੍ਹਾ ਤੈਨੂੰ ਮੌਤ ਦੀ ਸਜ਼ਾ ਮਿਲੂ। ਉਹ ਕਹਿੰਦੇ ਵੀ ਹਾਂਜੀ ਮੈਨੂੰ ਪਤਾ, ਕੋਈ ਗੱਲ ਨਹੀਂ ਵੀ ਪਰ ਮੈਂ ਇਹਨਾਂ ਦੀ ਜ਼ਮਾਨਤ ਦਿੰਨਾ, ਤੁਸੀਂ ਇਹਨੂੰ ਜਾ ਆਉਣ ਦਿਓ, ਇਹ 3 ਦਿਨਾਂ ਬਾਅਦ ਇੱਥੇ ਪੱਕਾ ਮੁੜ ਕੇ ਆਊ।
ਕਹਿੰਦੇ ਲੋਕ ਵੀ ਬੜੇ ਹੈਰਾਨ ਵੀ ਇਹ ਬੰਦਾ ਜਾਣ ਨਹੀਂ ਪਛਾਣ ਨਹੀਂ ਹੈਗੀ, ਵੀ ਅੱਜ ਪਹਿਲੀ ਵਾਰੀ ਦੇਖਿਆ ਵੀ ਇਹਨੇ ਜ਼ਮਾਨਤ ਦੇਤੀ। ਚਲੋ ਖੈਰ, ਉਹਦਾ ਘਰ ਵਾਲਾ ਕਹਿੰਦਾ ਵੀ ਮੇਰੇ ਮਨ ਦੇ ਵਿੱਚ ਇਹ ਸੀਗਾ ਵੀ ਮੈਂ ਇਹ ਬੰਦੇ ਨੇ ਮੇਰੀ ਜ਼ਮਾਨਤ ਦਿੱਤੀ ਆ, ਵੀ ਮੈਂ ਇਹਦਾ ਮਾਣ ਨਹੀਂ ਟੁੱਟਣ ਦੇਣਾ। ਕਹਿੰਦਾ ਮੈਂ ਜਿਹੜੀ ਸਭ ਤੋਂ ਤੇਜ਼ ਊਠਣੀ ਸੀਗੀ ਉਹਦੇ ਤੇ ਬੈਠਿਆ ਤੇ ਮੈਂ ਸਿੱਧਾ ਪਿੰਡ ਨੂੰ ਆਇਆ। ਕਹਿੰਦਾ ਉਸ ਦਿਨ ਮੈਂ ਘਰੇ ਆ ਕੇ ਸਿੱਧਾ ਕਹਿੰਦਾ ਘਰੋਂ ਜਗ੍ਹਾ ਪੱਟੀ, ਵਿੱਚੋਂ ਮੋਹਰਾਂ ਕੱਢੀਆਂ ਤੇ ਉਹ ਜਵਾਕ ਨੂੰ ਦਿੱਤੀਆਂ। ਤੇ ਕਹਿੰਦਾ ਉਦਣ ਮੈਂ ਤੈਨੂੰ ਮਿਲ ਕੇ ਜਦੋਂ ਗਿਆ ਵਾਪਸ, ਕਹਿੰਦਾ ਮੈਂ ਤੈਨੂੰ ਤਾਂ ਨਹੀਂ ਕੋਈ ਵੀ ਗੱਲ ਦੱਸੀ, ਕਿਉਂਕਿ ਮੈਨੂੰ ਪਤਾ ਸੀ ਜੇ ਮੈਂ ਤੈਨੂੰ ਦੱਸ ਦਿੰਦਾ ਤੈਂ ਮੈਨੂੰ ਮੁੜਨ ਨਹੀਂ ਦੇਣਾ ਸੀਗਾ। ਤੇ ਇਸ ਕਰਕੇ ਕਹਿੰਦਾ ਮੈਂ ਤੈਨੂੰ ਬਿਨਾਂ ਦੱਸੇ ਦੁਬਾਰਾ ਕਹਿੰਦਾ ਉਹਨੇ ਪੈਰੀਂ ਪਿੱਛੇ ਨੂੰ ਮੁੜ ਗਿਆ। ਤੇ ਕਹਿੰਦਾ ਜਦੋਂ ਮੈਂ ਉੱਥੇ ਪਹੁੰਚਿਆ, ਜਿਹੜੇ ਟਾਈਮ ਮੈਨੂੰ ਸਜ਼ਾ ਮਿਲਣੀ ਸੀ ਉਹ ਤੋਂ ਇੱਕ ਪਹਿਰ ਉੱਪਰ ਹੋ ਚੁੱਕਿਆ ਸੀ। ਤੇ ਕਹਿੰਦਾ ਉੱਥੇ ਦਰਬਾਰ ਲੱਗਿਆ ਹੋਇਆ ਸੀ, ਬਾਦਸ਼ਾਹ ਬੈਠਾ ਸੀ, ਉਹੀ ਲੋਕ ਖੜ੍ਹੇ ਸੀ ਤੇ ਮੇਰਾ ਜਿਹੜਾ ਜਾਮਨ ਸੀਗਾ ਜਿਹਨੇ ਮੇਰੀ ਜ਼ਮਾਨਤ ਦਿੱਤੀ ਸੀ ਉਹ ਕਚਹਿਰੀ ਦੇ ਵਿੱਚ ਹਾਜ਼ਰ ਸੀਗਾ। ਤੇ ਬਾਦਸ਼ਾਹ ਤੇ ਉਹ ਲੋਕ ਕਹਿੰਦੇ ਸੀ ਵੀ ਇਹਨੇ ਜ਼ਮਾਨਤ ਦਿੱਤੀ ਆ, ਹੁਣ ਇਹਨੂੰ ਮੌਤ ਦੀ ਸਜ਼ਾ ਭੁਗਤਣੀ ਪੈਣੀ ਆ, ਕਿਉਂਕਿ ਇਹਦਾ ਬੰਦਾ ਭੱਜ ਗਿਆ, ਉਹਨੇ ਮੁੜ ਕੇ ਨਹੀਂ ਆਉਣਾ, ਟਾਈਮ ਉੱਪਰ ਚੱਲ ਰਿਹਾ। ਕਹਿੰਦਾ ਮੈਂ ਉੱਥੇ ਪਹੁੰਚ ਗਿਆ ਸੀ ਤੇ ਮੈਂ ਸੁਣਦਾ ਸੀ, ਉਹ ਜਿਹੜਾ ਬੰਦਾ ਜਿਹਨੇ ਮੇਰੀ ਜ਼ਮਾਨਤ ਦਿੱਤੀ ਆ ਉਹ ਕਹਿ ਰਿਹਾ ਸੀ ਵੀ ਮੈਨੂੰ ਪੂਰਾ ਯਕੀਨ ਆ ਉਹ ਉਸ ਖੁਦਾ ਦਾ ਬੰਦਾ ਤੇ ਜਿਹੜੇ ਬੰਦੇ ਦੀ ਮੈਂ ਜ਼ਮਾਨਤ ਦੇ ਦਾਂ ਉਹ ਕਦੇ ਵੀ ਮੁੱਕਰਦਾ ਨਹੀਂ, ਉਹ ਪਹੁੰਚੂਗਾ ਹੀ ਪਹੁੰਚੂਗਾ। ਕਹਿੰਦਾ ਇੰਨੀ ਗੱਲ ਸੁਣ ਕੇ ਮੇਰਾ ਮਨ ਭਰ ਆਇਆ ਤੇ ਕਹਿੰਦਾ ਮੈਂ ਜਾ ਕੇ ਉੱਥੇ ਦਰਬਾਰ ਦੇ ਵਿੱਚ ਬਾਦਸ਼ਾਹ ਦੇ ਮੂਹਰੇ ਕਹਿੰਦਾ ਮੈਂ ਜਾ ਕੇ ਹਾਜ਼ਰ ਹੋਇਆ ਤੇ ਮੈਂ ਬਾਦਸ਼ਾਹ ਨੂੰ ਕਿਹਾ ਵੀ ਬਾਦਸ਼ਾਹ ਸਲਾਮਤ, ਮੈਂ ਪਹੁੰਚ ਗਿਆ, ਜਿਹੜਾ ਮਾੜਾ ਮੋਟਾ ਮੈਂ ਲੇਟ ਹੋਇਆ ਉਹਦੇ ਵਾਸਤੇ ਮੈਂ ਮਾਫੀ ਮੰਗਦਾ, ਵੀ ਇਹਨਾਂ ਨੂੰ ਤੁਸੀਂ ਛੱਡ ਕੇ ਮੈਨੂੰ ਜੋ ਵੀ ਮੇਰੀ ਸਜ਼ਾ ਬਣਦੀ ਆ ਦੇ ਦਿਓ। ਕਹਿੰਦਾ ਮੈਂ ਜਿੱਦਾਂ ਹੀ ਉੱਥੇ ਪਹੁੰਚਿਆ, ਕਹਿੰਦਾ ਕੁਛ ਕਹਿੰਦਾ ਇਦਾਂ ਦੀ ਨਿਆਮਤ ਹੋਈ, ਕਹਿੰਦਾ ਕੁਦਰਤ ਨੇ ਕੁਛ ਇਦਾਂ ਦੀ ਖੇਡ ਵਰਤਾਈ ਤੇ ਕਹਿੰਦਾ ਉਹ ਜਿਨ੍ਹਾਂ ਦਾ ਬਜ਼ੁਰਗ ਮਰਿਆ ਸੀ ਉਹ ਬਾਦਸ਼ਾਹ ਤੇ ਉੱਥੇ ਖੜ੍ਹੇ ਸਾਰੇ ਲੋਕ, ਕਹਿੰਦਾ ਉਹ ਮੈਨੂੰ ਦੇਖ ਕੇ ਵਾਹ ਵਾਹ ਕਰਨ ਲੱਗ ਗਏ ਵੀ ਵਾਹ ਵੀ ਤੇਰੇ ਵਰਗਾ ਬੰਦਾ ਸੱਚਾ ਸੁੱਚਾ ਦੇਖਿਆ ਹੀ ਨਹੀਂ ਹੈਗਾ ਜਿਹੜਾ ਵਾਪਸ ਮੁੜ ਕੇ ਆ ਗਿਆ, ਉਹ ਵੀ ਮੌਤ ਦੀ ਸਜ਼ਾ ਵਾਸਤੇ। ਤੇ ਕਹਿੰਦਾ ਪਤਾ ਨਹੀਂ ਕਿੱਦਾਂ ਉਸ ਰਾਜੇ ਦਾ ਮਨ ਬਦਲ ਗਿਆ ਤੇ ਉਹ ਬੰਦਿਆਂ ਦਾ ਜਿਨ੍ਹਾਂ ਦਾ ਬਜ਼ੁਰਗ ਮਰਿਆ ਸੀ ਉਹਨਾਂ ਦਾ ਮਨ ਬਦਲ ਗਿਆ। ਉਹ ਸਾਰੇ ਜਾਣੇ ਕਹਿੰਦਾ ਇੱਕਸਾਰ ਹੋ ਕੇ ਕਹਿਣ ਲੱਗ ਗਏ ਵੀ ਤੂੰ ਸੱਚਾ ਸੁੱਚਾ ਬੰਦਾ, ਵੀ ਅਸੀਂ ਤੈਨੂੰ ਮੌਤ ਦੀ ਸਜ਼ਾ ਨਹੀਂ ਦੇ ਸਕਦੇ, ਤੇਰੀ ਸਜ਼ਾ ਮਾਫ ਆ, ਕਿਉਂਕਿ ਤੂੰ ਵਾਪਸ ਮੁੜ ਕੇ ਆਇਆ ਤੇ ਤੇਤੋਂ ਮੰਨ ਲਿਆ ਸੀ ਵੀ ਤੇਤੋਂ ਗਲਤੀ ਹੋਈ ਆ, ਇਸ ਕਰਕੇ ਵੀ ਤੇਰੀ ਸਜ਼ਾ ਮਾਫ ਆ, ਤੂੰ ਫ੍ਰੀ ਆ, ਤੂੰ ਘਰੇ ਜਾ ਸਕਦਾ। ਉਹ ਕਹਿੰਦਾ ਜਦੋਂ ਇਹ ਗੱਲ ਮੈਂ ਸੁਣੀ ਤਾਂ ਮੇਰੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੇ ਕਹਿੰਦਾ ਮੈਂ ਆਪਦੇ ਉਹੀ ਜ਼ਮਾਨਤ ਦੇਣ ਵਾਲੇ ਬੰਦੇ ਨੂੰ ਕਹਿੰਦਾ ਲੱਭਣਾ ਸ਼ੁਰੂ ਕੀਤਾ ਤਾਂ ਕਹਿੰਦਾ ਪਰ ਮੈਨੂੰ ਉਹ ਲੱਭਿਆ ਨਹੀਂ। ਕਹਿੰਦਾ ਮੈਂ ਲੋਕਾਂ ਨੂੰ ਪੁੱਛਿਆ ਵੀ ਕਿਸੇ ਨੇ ਦੇਖਿਆ ਤਾਂ ਨਹੀਂ? ਕਹਿੰਦਾ ਲੋਕ ਕਹਿੰਦੇ ਨੇ ਵੀ ਜਦੋਂ ਤੇਰੀ ਜ਼ਮਾਨਤ ਦਿੱਤੀ ਆ ਜਾਂ ਤਾਂ ਉਦਣ ਦੇਖਿਆ ਸੀ ਅਸੀਂ ਉਹਨੂੰ, ਜਾਂ ਅਸੀਂ ਅੱਜ ਦੇਖਿਆ ਸੀ, ਵੀ ਅਸੀਂ ਤਾਂ ਕਦੇ ਉਹਨੂੰ ਦੇਖਿਆ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਕੌਣ ਆ ਉਹ।
ਤੇ ਕਹਿੰਦਾ ਮੇਰੀਆਂ ਅੱਖਾਂ 'ਚੋਂ ਬੜੇ ਹੰਝੂ ਨਿਕਲੇ ਵੀ ਕਿੰਨਾ ਰੱਬ ਨੇ ਇੱਕ ਮੇਰੇ ਵਾਸਤੇ ਫਰਿਸ਼ਤਾ ਭੇਜਿਆ ਵੀ ਬਸ ਉਹ ਸਿਰਫ ਮੇਰੀ ਓ ਗਵਾਹੀ ਦੇਣ ਆਇਆ ਸੀਗਾ। ਤੇ ਕਹਿੰਦਾ ਮੈਂ ਉੱਥੋਂ ਵਾਪਸ, ਕਹਿੰਦਾ ਮੈਂ ਪਿੰਡ ਆਇਆ ਅੱਜ, ਤੇ ਪਿੰਡ ਆ ਕੇ ਕਹਿੰਦਾ ਆਉਂਦੇ ਨੂੰ ਮੈਨੂੰ ਪਤਾ ਲੱਗਿਆ ਵੀ ਤੂੰ ਕਿਸੇ ਕਾਫਰ ਦੇ ਕੋਲੇ ਜਾ ਕੇ ਵੀ ਕਾਫਰ ਦੀ ਬਾਣੀ ਪੜ੍ਹਦੀ ਆ। ਕਹਿੰਦਾ ਮੇਰਾ ਤਾਂ ਉਸ ਖੁਦਾ ਤੋਂ ਬਿਨਾਂ ਕਿਸੇ ਦੇ ਉੱਤੇ ਯਕੀਨ ਹੀ ਨਹੀਂ ਹੈਗਾ। ਹੁਣ ਜਦੋਂ ਇੰਨੀ ਗੱਲ ਕਹਿੰਦਾ ਤੇ ਉਹਦੀ ਘਰ ਵਾਲੀ ਕਹਿੰਦੀ ਵੀ ਚਲੋ, ਕਹਿੰਦੀ ਵੀ ਫਿਰ ਵੀ ਕਹਿੰਦੀ ਤੁਹਾਡਾ ਬਚਾਅ ਹੋ ਗਿਆ, ਤੁਸੀਂ ਵਾਪਸ ਆ ਗਏ। ਤੇ ਉਹਦੀ ਘਰ ਵਾਲੀ ਉਹਨੂੰ ਕਹਿੰਦੀ ਵੀ ਤੁਸੀਂ ਐਂ ਕਰੋ, ਰੋਟੀ ਖਾ ਲਈ, ਤੁਸੀਂ ਆਪਣੇ ਜਿਹੜੇ ਊਂਠ ਨੇ ਉਹਨਾਂ ਨੂੰ ਬੰਨ੍ਹ ਲਓ ਤੇ ਮੈਂ ਜਦ ਤੱਕ ਉਸ ਮਹਾਂਪੁਰਸ਼ ਦੇ ਦਰਸ਼ਨ ਕਰਕੇ ਆਉਣੀ ਆ ਤੇ ਮੈਂ ਸੰਗਤ ਦੇ ਵਿੱਚ ਜਾ ਕੇ ਮੈਂ ਉਹਨਾਂ ਦੀ ਬਾਣੀ ਸੁਣ ਕੇ ਆਉਣੀ ਆ। ਉਹਦਾ ਘਰ ਵਾਲਾ ਹੁਣ ਗੁੱਸੇ ਦੇ ਵਿੱਚ ਬੋਲਿਆ, ਕਹਿੰਦਾ ਮੈਂ ਤੈਨੂੰ ਪਹਿਲਾਂ ਹੀ ਕਿਹਾ ਵਾ ਵੀ ਤੈਂ ਹੁਣ ਵਾਪਸ ਉੱਥੇ ਕਦੇ ਜਾਣਾ ਨਹੀਂ, ਤੂੰ ਫੇਰ ਕਹਿੰਦਾ ਉਹਨਾਂ ਦੀ ਗੱਲ ਕਰਨ ਲੱਗੀ ਕਾਫਰ ਦੀ। ਤੇ ਉਹਦੀ ਘਰ ਵਾਲੀ ਕਹਿੰਦੀ ਵੀ ਤੁਸੀਂ ਵੀ ਇੱਕ ਵਾਰੀ ਚੱਲ ਕੇ ਆਓ। ਕਹਿੰਦੀ ਤੁਹਾਨੂੰ ਯਕੀਨ ਆ? ਕਹਿੰਦੀ ਵੀ ਜਿਹੜੇ ਬੰਦੇ ਨੇ ਤੁਹਾਡੀ ਗਵਾਹੀ ਦਿੱਤੀ ਆ, ਤੁਹਾਨੂੰ ਉਹਦੀ ਸ਼ਕਲ ਸੂਰਤ ਤੁਹਾਨੂੰ ਯਾਦ ਆ? ਉਹ ਕਹਿੰਦਾ ਵੀ ਜਿਹੜੇ ਬੰਦੇ ਨੇ ਮੈਨੂੰ ਮੌਤ ਦੇ ਮੂੰਹ ਚੋਂ ਕੱਢਿਆ ਹੋਵੇ, ਮੈਂ ਉਹਨੂੰ ਕਿਵੇਂ ਭੁੱਲ ਸਕਦਾ? ਤੇ ਫਿਰ ਉਹਦੀ ਘਰ ਵਾਲੀ ਹੱਸ ਪੈਂਦੀ ਆ। ਉਹ ਕਹਿੰਦੀ ਕੋਈ ਨਾ ਵੀ ਆਪਾਂ ਚੱਲਦੇ ਆ। ਉਹ ਕਹਿੰਦਾ ਨਹੀਂ ਨਹੀਂ, ਕਿਤੇ ਨਹੀਂ ਜਾਣਾ, ਸਿਰਫ ਖੁਦਾ ਤੇ ਯਕੀਨ ਆ ਕਹਿੰਦਾ ਮੈਨੂੰ। ਆਹ ਘਟਨਾ ਤੋਂ ਬਾਅਦ ਤਾਂ ਕਹਿੰਦਾ ਮੇਰਾ ਯਕੀਨ ਹੋਰ ਵੀ ਪੱਕਾ ਹੋ ਗਿਆ। ਉਹ ਹਜੇ ਇੰਨੀ ਗੱਲ ਕਹਿੰਦੇ ਨੇ, ਜਦ ਨੂੰ ਉਹਦੇ ਘਰ ਵਾਲੀ ਉਹਨੂੰ ਕਹਿੰਦੀ ਵੀ ਆਪਦੇ ਜੇਬ 'ਚ ਹੱਥ ਨਾ ਪਾਈਂ, ਤੇਰੀ ਜੇਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਆ। ਜਦੋਂ ਇਹ ਗੱਲ ਸਲੀਮਾ ਦਾ ਘਰ ਵਾਲਾ ਸੁਣਦਾ, ਉਹ ਕਹਿੰਦਾ ਤੈਨੂੰ ਕਿਵੇਂ ਪਤਾ ਮੇਰੀ ਜੇਬ 'ਚ ਕੋਈ ਜ਼ਹਿਰੀਲੀ ਚੀਜ਼ ਆ? ਇੰਨਾ ਕਹਿ ਕੇ ਜਦੋਂ ਜੇਬ 'ਚ ਹੱਥ ਪਾਉਂਦਾ ਤਾਂ ਠੂੰਹਾ ਉਹਦੀ ਉਂਗਲੀ ਦੇ ਉੱਤੇ ਡੰਗ ਮਾਰ ਦਿੰਦਾ ਤੇ ਉਹ ਜਿੱਦਾਂ ਹੀ ਝਟਕਦਾ ਠੂੰਹਾ ਡਿੱਗ ਪੈਂਦਾ ਬਾਹਰ ਨਿਕਲ ਕੇ ਤੇ ਹੱਥ ਦੇ ਉੱਤੇ ਡੰਗ ਵੱਜੇ ਕਰਕੇ ਉਹ ਚੀਕ ਮਾਰਦਾ ਕਿਉਂਕਿ ਦਰਦ ਹੋਣ ਲੱਗ ਜਾਂਦਾ। ਤੇ ਸਲੀਮਾ ਉਦੋਂ ਹੀ ਵਾਹਿਗੁਰੂ ਵਾਹਿਗੁਰੂ ਅਕਾਲ ਅਕਾਲ ਕਹਿ ਕੇ ਤੇ ਉਹ ਜਿਹੜੀ ਜ਼ਹਿਰ ਆ ਚੂਸਣ ਲੱਗ ਜਾਂਦੀ ਆ। ਤੇ ਉਹ ਜਿੱਦਾਂ ਹੀ ਜ਼ਹਿਰ ਚੂਸ ਕੇ ਬਾਹਰ ਥੁੱਕਦੀ ਆ ਤੇ ਉਹਦਾ ਹੱਥ ਵੀ ਠੀਕ ਹੋ ਜਾਂਦਾ ਤੇ ਉਹਦਾ ਦਰਦ ਵੀ ਗਾਇਬ ਹੋ ਜਾਂਦਾ। ਤੇ ਹੁਣ ਉਹ ਹੈਰਾਨ ਹੋ ਜਾਂਦਾ, ਉਹ ਕਹਿੰਦਾ ਸਲੀਮਾ ਤੈਨੂੰ ਕਿਵੇਂ ਪਹਿਲਾਂ ਤਾਂ ਸਮਝ ਲੱਗੀ ਵੀ ਮੇਰੀ ਜੇਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਆ, ਤੇ ਤੈਨੂੰ ਮੇਰੇ ਮਿਸ਼ਰ ਦੇ ਕੇਸ ਬਾਰੇ ਕਿਹਨੇ ਦੱਸਿਆ? ਤੇ ਉਹ ਹੱਸ ਪੈਂਦੀ ਆ। ਉਹ ਕਹਿੰਦੀ ਵੀ ਬਸ ਇਹ ਕਹਿੰਦੀ ਉਹ ਜਿਹੜੇ ਅੱਲਾ ਲੋਕ ਜਿਨ੍ਹਾਂ ਦੀ ਕਹਿੰਦੀ ਮੈਂ ਸੇਵਾ ਕਰਦੀ ਆ, ਜਿਨ੍ਹਾਂ ਕੋਲੇ ਜਾ ਕੇ ਮੈਂ ਬਾਣੀ ਪੜ੍ਹਦੀ ਸੁਣਦੀ ਆ, ਜਿੱਥੇ ਮੈਂ ਸੰਗਤ ਕਰਦੀ ਆ, ਵੀ ਉਹਨਾਂ ਦੀਆਂ ਰਹਿਮਤਾਂ ਨੇ।
ਸਲੀਮਾ ਦੀਆਂ ਇਹ ਗੱਲਾਂ ਸੁਣ ਕੇ ਉਹਦਾ ਘਰ ਵਾਲਾ ਸਲੀਮਾ ਨੂੰ ਕਹਿੰਦਾ ਵੀ ਮੇਰਾ ਵੀ ਦਿਲ ਕਰਦਾ ਕਿ ਆਪਾਂ ਉਸ ਰਹਿਬਰ ਨੂੰ ਜਾ ਕੇ ਮਿਲੀਏ ਜਿਨ੍ਹਾਂ ਦੀ ਤੁਸੀਂ ਇੰਨੀ ਤਾਰੀਫ ਕਰਦੇ ਹੋ ਤੇ ਜਿਨ੍ਹਾਂ ਦਾ ਨਾਮ ਲੈਣ ਮਾਤਰ ਤੁਹਾਡੇ ਅੰਦਰ ਇੰਨੀ ਤਾਕਤ ਆ ਜਾਂਦੀ ਆ। ਤੇ ਜਦੋਂ ਸਲੀਮਾ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਠੀਕ ਆ, ਫਿਰ ਤੁਸੀਂ ਆਪਣੇ ਊਂਠ ਬੰਨ੍ਹ ਦਿਓ ਵੀ ਫਿਰ ਆਪਾਂ ਚੱਲਦੇ ਹਾਂ। ਉਹਦਾ ਘਰ ਵਾਲਾ ਕਹਿੰਦਾ ਕਿ ਨਹੀਂ, ਆਪਾਂ ਊਂਠ ਹੁਣ ਆ ਕੇ ਹੀ ਬੰਨਾਂਗੇ, ਪਹਿਲਾਂ ਆਪਾਂ ਉਹਨਾਂ ਦੇ ਦਰਸ਼ਨ ਹੀ ਕਰਨੇ ਆ। ਹੁਣ ਉਹ ਦੋਨੇ ਜਾਣੇ ਤੁਰੇ ਜਾਂਦੇ ਨੇ ਤੇ ਇੱਕ ਖੰਜੂਰਾਂ ਦਾ ਬਾਗ ਹੁੰਦਾ, ਉਹਦੇ ਵਿੱਚ ਦੀ ਲੰਘ ਕੇ ਅੱਗੇ ਇੱਕ ਗਰਾਊਂਡ ਹੁੰਦੀ ਆ ਜਿੱਥੇ ਗੁਰੂ ਸਾਹਿਬ ਬੈਠੇ ਹੁੰਦੇ ਆ, ਜਿੱਥੇ ਸੰਗਤ ਆਈ ਹੁੰਦੀ ਆ। ਤੇ ਜਿੱਦਾਂ ਹੀ ਸਲੀਮਾ ਤੇ ਸਲੀਮਾ ਦਾ ਘਰ ਵਾਲਾ ਪਿੱਛੇ ਤੁਰਿਆ ਆਉਂਦਾ ਹੁੰਦਾ ਤੇ ਜਿੱਦਾਂ ਹੀ ਉਹਦੇ ਘਰ ਵਾਲੇ ਦੀ ਨਿਗਾਹ ਪੈਂਦੀ ਆ ਗੁਰੂ ਸਾਹਿਬ ਦੇ ਉੱਤੇ, ਉਹ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ। ਤੇ ਸਲੀਮਾ ਕਹਿੰਦੀ, ਕੀ ਹੋ ਗਿਆ? ਤੇ ਉਹ ਉੱਚੀ ਉੱਚੀ ਰੌਲਾ ਪਾਉਂਦਾ, ਕਹਿੰਦਾ, ਇਹ ਮੇਰਾ ਉਹੀ ਰਹਿਬਰ ਆ, ਇਹ ਤਾਂ ਮੇਰਾ ਖੁਦਾ ਮੈਨੂੰ ਮਿਲ ਗਿਆ ਜਿਹਨੇ ਮੈਨੂੰ ਮਿਸ਼ਰ ਦੇ ਵਿੱਚ ਬਚਾਇਆ ਸੀ। ਰੌਲਾ ਪਾਉਂਦਾ ਭੱਜਿਆ ਜਾਂਦਾ ਤੇ ਗੁਰੂ ਨਾਨਕ ਦੇਵ ਜੀ ਦੇ ਮੂਹਰੇ ਜਾ ਕੇ ਨਤਮਸਤਕ ਹੋ ਜਾਂਦਾ ਤੇ ਮੱਥਾ ਟੇਕਦਾ, ਬੜਾ ਖੁਸ਼ ਹੁੰਦਾ। ਸਲੀਮਾ ਉੱਤੇ ਤਾਂ ਪਹਿਲਾਂ ਹੀ ਇੰਨੀ ਮਿਹਰ ਹੋ ਚੁੱਕੀ ਸੀ ਕਿ ਉਹਨੂੰ ਇਹ ਚੀਜ਼ ਦਾ ਚਾਨਣ ਹੋ ਗਿਆ ਸੀ, ਉਹਨੂੰ ਉਹ ਸਾਰੀ ਘਟਨਾ ਵੀ ਦਿਸ ਗਈ ਸੀ ਤੇ ਉਹਨੂੰ ਪਤਾ ਵੀ ਲੱਗ ਗਿਆ ਸੀ ਵੀ ਕਿੱਦਾਂ ਗੁਰੂ ਸਾਹਿਬ ਨੇ ਉਹਨੂੰ ਬਚਾ ਕੇ ਲਿਆਂਦਾ। ਸੋ ਹੁਣ ਕਈ ਬੰਦੇ ਇਹਨਾਂ ਚੀਜ਼ਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਹੁਣ ਇੱਕ ਕੱਲ੍ਹ ਪਰਸੋਂ ਮੈਂ ਵੀਡੀਓ ਦੇਖਦਾ ਸੀ, ਉਹਦੇ ਵਿੱਚ ਕਹਿੰਦੇ ਜੀ ਜੋ ਸਾਨੂੰ ਦੱਸਿਆ ਗਿਆ ਗੁਰੂ ਨਾਨਕ ਦੇਵ ਜੀ ਦੇ ਬਾਰੇ ਉਹ ਕੋਈ ਵੀ ਸੱਚ ਨਹੀਂ, ਉਹਨਾਂ ਨੇ ਕੋਈ ਚਮਤਕਾਰ ਨਹੀਂ ਕੀਤਾ। ਮੈਂ ਸਿਰਫ ਇੰਨਾ ਹੀ ਕਹਿਣਾ, ਆਹ ਜਿਹੜੀ ਆਪਣੀ ਮੱਤ ਆ ਇਹ ਐਡੀ ਵੱਡੀ ਨਹੀਂ ਹੈਗੀ ਵੀ ਆਪਾਂ ਆਪਣੇ ਗੁਰੂ ਦੇ ਬਾਰੇ ਗੱਲਾਂ ਕਰ ਸਕੀਏ। ਇਹ ਤਾਂ ਉਹਨਾਂ ਦੀ ਰਹਿਮਤ ਆ ਵੀ ਆਪਾਂ ਉਹਨਾਂ ਦਾ ਨਾਂ ਲੈ ਸਕਦੇ ਹਾਂ, ਇਹ ਵੀ ਰਹਿਮਤ ਆ ਉਹਨਾਂ ਦੀ। ਨਹੀਂ ਤਾਂ ਜੇ ਉਹਨਾਂ ਦੀ ਰਹਿਮਤ ਨਾ ਹੋਵੇ ਨਾ, ਆਪਣੀ ਇੰਨੀ ਔਕਾਤ ਨਹੀਂ ਵੀ ਆਪਾਂ ਉਹਨਾਂ ਦਾ ਨਾਂ ਵੀ ਲੈ ਸਕੀਏ। ਜਿਹੜੇ ਬਾਹਲੇ ਚਤਰ ਸਿਆਣੇ ਲੋਕ ਨੇ, ਜਿਹੜੇ ਦੱਸਦੇ ਨੇ ਕਿ ਕਿਹੜੀ ਗੁਰਬਾਣੀ ਸਹੀ ਆ ਕਿਹੜੀ ਗਲਤ ਆ, ਜਿਹੜੇ ਦੱਸਦੇ ਆ ਵੀ ਗੁਰੂ ਸਾਹਿਬ ਦੇ ਨਾਲ ਜਿਹੜੀ ਘਟਨਾ ਸਹੀ ਹੋਈ ਆ ਕਿਹੜੀ ਗਲਤ ਹੋਈ ਆ, ਉਹਨਾਂ ਨੂੰ ਉਹਨਾਂ ਦੀ ਸੋਚ ਆਪਣੀ ਮੁਬਾਰਕ। ਅਸੀਂ ਉਹਨਾਂ ਨੂੰ ਨਹੀਂ ਕੁਛ ਕਹਿੰਦੇ, ਉਹ ਸਾਨੂੰ ਨਾ ਕਹਿਣ। ਅਸੀਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਸਾਡੀਆਂ ਗੱਲਾਂ ਜਿਹੜੀਆਂ ਅਸੀਂ ਮੰਨਦੇ ਆ ਉਹ ਮੰਨਣ, ਤੇ ਉਹ ਫਿਰ ਸਾਡੇ 'ਤੇ ਨਾ ਥੋਪਣ ਵੀ ਅਸੀਂ ਵੀ ਉਹਨਾਂ ਦੀ ਗੱਲ ਸੁਣੀਏ। ਉਹਨਾਂ ਦਾ ਜੋ ਉਹਨਾਂ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਆ ਉਹ ਆਪਣੇ ਕੋਲੇ ਰੱਖਣ। ਸਾਨੂੰ ਸਾਡੇ ਗੁਰੂ ਦੇ ਉੱਤੇ ਪੂਰਨ ਭਰੋਸਾ, ਸਾਨੂੰ ਪਤਾ ਵੀ ਸਾਡਾ ਗੁਰੂ ਬਹੁਤ ਵੱਡਾ। ਆਹ ਕਹਾਣੀਆਂ ਤਾਂ ਕੁਛ ਵੀ ਨਹੀਂ ਹੈਗੀਆਂ, ਇਦੋਂ ਵੀ ਵੱਡੀ ਵੱਡੀ ਕਲਾ ਵਰਤਾਈ ਹੋਈ ਆ ਗੁਰੂ ਸਾਹਿਬ ਨੇ। ਇਸੇ ਕਰਕੇ ਕਹੀਦਾ ਕਿ ਆਪਣਾ ਯਕੀਨ ਆ ਕਾਮਿਲ ਕਰੋ, ਆਪਣਾ ਯਕੀਨ ਪੱਕਾ ਕਰੋ, ਆਪਣਾ ਭਰੋਸਾ ਪੱਕਾ ਕਰੋ। ਭਰੋਸਾ ਨਹੀਂ ਟੁੱਟਣ ਦੇਣਾ, ਡੋਲਣਾ ਕਦੇ ਨਹੀਂ ਕਿਸੇ ਦੀ ਗੱਲ ਸੁਣ ਕੇ। ਜੋ ਕਰਤਾ ਬਸ ਸਭ ਸਵੀਕਾਰ ਆ। ਤੇ ਦੇਖਿਓ ਫਿਰ ਗੁਰੂ ਦੀਆਂ ਖੁਸ਼ੀਆਂ ਤੁਹਾਨੂੰ ਮਿਲਦੀਆਂ। ਕਲਾ ਵਰਤਣੀ, ਸ਼ਹੀਦ ਸਿੰਘਾਂ ਦੇ ਪਹਿਰੇ, ਸੁੰਨ ਸਮਾਧ ਲੱਗਣੀ, ਦਸਮ ਦਵਾਰ, ਇਹ ਸਾਰੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ। ਜੇ ਤੁਸੀਂ ਨਾਮ ਜਪਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਇਹ ਚੀਜ਼ਾਂ ਦਾ ਅਹਿਸਾਸ ਹੋਊਗਾ। ਇਸੇ ਕਰਕੇ ਕਹੀਦਾ ਵੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਅੱਜ ਹੀ ਗੁਰੂ ਸਾਹਿਬ ਦਾ ਨਾਮ ਜਪਣਾ ਸ਼ੁਰੂ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।